ਉਹਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ, ਉਹ ਆਪ, ਉਹਦੇ ਘਰ ਵਾਲੀ, ਉਹਦੀ ਮਾਂ, ਉਹਦਾ ਪਿਓ, ਸਾਰੇ ਅੰਮ੍ਰਿਤਧਾਰੀ। ਤੇ ਜਦੋਂ ਡੋਰ ਟੂ ਡੋਰ ਅਸੀਂ ਪਿੰਡਾਂ 'ਚ ਵੋਟਾਂ ਮੰਗਣ ਗਏ ਤੇ ਉਹਨਾਂ ਦੇ ਵਿੱਚ ਜ਼ਿਆਦਾ ਬੋਲਣ ਚੱਲਣ ਵਾਲਾ, ਗੱਲ ਕਰਨ ਵਾਲਾ ਮੈਂ ਹੀ ਸੀਗਾ, ਤੇ ਉਹ ਮੁੰਡੇ ਦਾ ਪਿਓ ਸਾਡੇ ਨਾਲ। ਮੈਂ ਕਿਹਾ ਯਾਰ ਆਹ ਗਲੀ 'ਚ ਤਾਂ ਰਹਿ ਗਈ ਬਾਈ। ਉਹ ਇਹਨੂੰ ਛੱਡੋ ਜੀ, ਇਹ ਤਾਂ ਐਸਸੀ ਵਾਲੇ ਆ, ਇਹ ਤਾਂ ਹਜ਼ਾਰ ਹਜ਼ਾਰ ਰੁਪਈਏ ਵਾਲੇ ਆ। ਲੈ ਬੋਲ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਯਾਰ ਅੱਜ ਤਾਂ ਵੋਟ ਲੈਣੇ ਆ ਇਹਨਾਂ ਤੋਂ, ਅੱਜ ਤਾਂ ਇਹਨਾਂ ਦੇ ਕੋਲ ਜਾ ਸਕਦੇ ਆਪਾਂ, ਪਰ ਨਹੀਂ, ਇਹ ਤਾਂ ਵੋਟ ਮੰਗਣ ਵੀ ਨਹੀਂ ਜਾਣਾ ਚਾਹੁੰਦੇ ਕਿ ਸਾਡੇ ਲੋਕਾਂ ਦੇ ਵਿੱਚ। ਦਿੱਲੀ ਤਕਾਤ ਗਿਆ, ਪੂਰੇ ਪੰਜਾਬ 'ਚ ਗਿਆ, ਪੂਰਾ ਕਿਸਾਨੀ ਅੰਦੋਲਨ ਦੇ ਵਿੱਚ ਆਪਣੀ ਗੱਡੀ, ਆਪਣਾ ਤੇਲ, ਕੋਈ ਇੱਕ ਥਾਪੜ ਕੇ ਕਹਿੰਦੇ ਆ ਕਿ ਕੋਈ ਕਿਸਾਨ ਨੇਤਾ ਕਹਿ ਦੇ ਕਿ ਅਸੀਂ ਪੰਜ ਰੁਪਈਆਂ ਦਾ ਤੇਲ ਕਰਨੈਲ ਸਿੰਘ ਦੀ ਗੱਡੀ 'ਚ ਪਵਾਇਆ ਹੋਵੇ, ਉਹਨਾਂ ਦੀ ਜੁੱਤੀ ਮੇਰਾ ਸਿਰ। ਆਪਦੇ ਬਲਬੂਤੇ ਤੇ ਗਏ ਹੈਗੇ, ਕਿਸੇ ਤੋਂ ਤੇਲ ਨਹੀਂ ਲਿਆਗਾ। ਇਹ ਤਾਂ ਤੇਲ ਇਕੱਠਾ ਕਰਕੇ ਜਾਂਦੇ, ਚੰਦਾ ਇਕੱਠਾ ਕਰਕੇ ਜਾਂਦੇ। ਤੇ ਪਰ ਜਦੋਂ ਸਾਡੀ ਗੱਲ ਆਈ ਉਦੋਂ ਕਿਸੇ ਵੀ ਕਿਸਾਨ ਨੇਤਾ ਨੇ ਸਾਡਾ ਸਾਥ ਨਹੀਂ ਦਿੱਤਾਗਾ, ਨਹੀਂ ਦਿੰਦੇ ਗੇ। ਇਹ। ਇਹ ਵਿਸ਼ਵਦੀਪ ਨੂੰ ਵਿਚਾਰੇ ਨੂੰ ਕੀ ਪਤਾ ਹੈਗਾ, ਇਹ ਤਾਂ ਯੰਗ ਮੁੰਡਾ ਹੈਗਾ, ਹਾਲੇ ਚੱਲਿਆ ਹੈਗਾ, ਥੋੜਾ ਸਮਾਂ ਹੋਇਆ, ਮੈਨੂੰ ਚਾਲੀ ਸਾਲ ਹੋ ਗਏ, ਠੀਕ ਹੈ। ਲੇਕਿਨ ਅਸੀਂ ਫਿਰ ਵੀ ਦੇਖ ਲੈਂਦੇ ਹਾਂ ਵੀ ਯਾਰ ਇਹ ਜਿਹੜਾ ਮਸਲਾ ਇੱਕ ਇਹ ਜਿਹੜੇ ਅੰਦੋਲਨ ਨੂੰ ਹੁਣ ਜਿਹੜਾ ਧਮਕੀ ਦਾ ਸਵਾਲ ਆਉਂਦਾ ਹੈ ਨਾ, Lakha ਸਿਧਾਣਾ ਆਪਣੇ ਆਪ ਨੂੰ ਕਹਿੰਦਾ ਮੈਂ ਸਮਾਜ ਸੇਵਕ ਹਾਂ, ਮੈਂ ਸਮਾਜ ਸੁਧਾਰਕ ਹਾਂ, ਤੇ ਜੇ ਸਮਾਜ ਸੁਧਾਰਕ ਤੇ ਸਮਾਜ ਸੇਵਕ ਤੇ ਸਮਾਜ ਸੇਵਕ ਇੱਕ ਪੱਤਰਕਾਰ ਨੂੰ ਹੀ ਧਮਕੀ ਦਿੰਦਾ ਤਾਂ ਕਾਹਦਾ ਸਮਾਜ ਸੇਵਕ ਹੈ ਬਈ? ਕਿਹੜੀ ਕਿਹੜੀਆਂ ਗੱਲਾਂ ਉਹਦੇ ਵਿੱਚ ਗੁਣ ਹੈਗੇ ਸਮਾਜ ਸੇਵਕਾਂ ਦੇ? ਪੱਤਰਕਾਰ ਨੇ ਆਮ ਜਨਤਾ ਦੀ ਗੱਲ ਨੂੰ ਸ਼ਾਸਨ ਪ੍ਰਸ਼ਾਸਨ ਤਾਈਂ ਪਹੁੰਚਾਉਣਾ ਹੈ, ਸਮਾਜ ਸੇਵਕਾਂ ਨੇ ਹਰ ਬੰਦੇ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਖੜਾ ਹੋਣਾ ਹੈ, ਉਹਨਾਂ ਦੀ ਹੈਲਪ ਕਰਨੀ ਹੈ, ਦੁਖੀ ਬੰਦਿਆਂ ਦੇ ਨਾਲ ਚੱਲਣਾ ਹੈ, ਦੁਖੀ ਸਮਾਜ ਨੂੰ ਉੱਪਰ ਉਠਾਉਣਾ ਹੈ। ਉਹ ਤਾਂ ਦੋਨੇ ਇੱਕੋ ਜਿਹੇ ਹੈ, ਪੱਤਰਕਾਰ ਵੀ ਉਹੀ ਭੂਮਿਕਾ ਨਿਭਾਉਂਦਾ ਤੇ ਸਮਾਜ ਸੇਵਕ ਵੀ ਉਹੀ ਭੂਮਿਕਾ ਨਿਭਾਉਂਦਾ। ਤੇ ਫਿਰ ਸਮਾਜ ਸੇਵਕ ਇੱਕ ਆਪਦੇ ਦੂਸਰੇ ਸਾਥੀ ਨੂੰ ਮਾਰਨ ਦੀ ਜਾਂ ਗੱਲ ਕਰਨ ਦੀ ਧਮਕੀ ਦਿੰਦਾ, ਇਹ ਸਮਾਜ ਸੇਵਕ ਵਾਲੀ ਤਾਂ ਗੱਲ ਹੀ ਹੈ ਨਹੀਂ ਫਿਰ, ਇਹ ਤਾਂ ਆਪਣੇ ਧੌਣ 'ਚ ਕਿੱਲੇ ਵਾਲੀ ਗੱਲ ਹੋ ਗਈ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ੍ਹ ਦੀ ਇੱਕ ਪੋਸਟ ਜਿਹੜੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਕਿ ਪੱਤਰਕਾਰ ਮਨਿੰਦਰ ਜਿਹੜਾ ਮੁੰਡਾ ਜੈਤੋ ਤੋਂ Lok Awaz tv ਵਾਲਾ, ਉਸ ਮੁੰਡੇ ਨੂੰ ਧਮਕੀ ਦਿੱਤੀ ਗਈ ਹੈ ਲੱਖੇ ਸਿਧਾਣੇ ਵੱਲੋਂ। Lok Awaz tv ਆ, ਉਹਦੇ ਚੈਨਲ ਤੋਂ ਸ਼ੇਅਰ ਹੋਈ ਹੋਈ ਪੋਸਟ ਅਸੀਂ ਦੇਖੀ ਆ, ਫੇਰ ਹੀ ਅਸੀਂ ਇਹ ਗੱਲਬਾਤ ਕਹਿ ਰਹੇ ਹਾਂ। ਇਸ ਮਸਲੇ ਨੂੰ ਲੈ ਕੇ ਅਸੀਂ ਜਿਹੜਾ ਕਰਨੈਲ ਸਿੰਘ ਔਢਾ ਜੀ ਜਨਤਾ ਅਧਿਕਾਰ ਮੋਰਚਾ ਸਿਰਸਾ ਤੋਂ, ਉਹਨਾਂ ਦੇ ਕੋਲੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਨੂੰ ਲੈ ਕੇ। ਔਢਾ ਸਾਹਿਬ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ, ਜੈ ਭੀਮ ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਤੁਹਾਡਾ ਵੀ ਸਮਾਜਿਕ ਮੁੱਦੇ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਮਾਜ ਦੇ ਦੁੱਖ ਦਰਦ ਦੀ ਗੱਲ ਨੂੰ ਹਰ ਮੌਕੇ ਤੇ ਜਿਹੜਾ ਹੈਗਾ ਸਮਾਜ ਦੇ ਵਿੱਚ ਸ਼ਾਸਨ ਪ੍ਰਸ਼ਾਸਨ ਤਾਈਂ ਪਹੁੰਚਾਉਂਦੇ ਹੋ, ਇਸ ਲਈ ਤੁਹਾਡੇ ਸਮਾਜਿਕ ਮੁੱਦੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦੇ ਹਾਂ।
ਵੀ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਵੀ ਕੀ ਇੱਕ ਸਮਾਜ ਸੇਵੀ ਬੰਦੇ ਵੱਲੋਂ ਪੱਤਰਕਾਰਾਂ ਨੂੰ ਇਸ ਤਰ੍ਹਾਂ ਨਾਲ ਧਮਕੀਆਂ ਦੇਣੀਆਂ ਤੁਸੀਂ ਜਾਇਜ਼ ਮੰਨਦੇ ਹੋ?
ਦੇਖੋ ਜੀ, ਇਸ ਤਰ੍ਹਾਂ ਹੈ, ਵਿਸ਼ਵਜੀਤ ਜਿਹੜਾ ਹੈ ਉਹ ਯੰਗ ਲੜਕਾ ਹੈ ਔਰ ਉਹ ਪਿਛਲੇ ਕਾਫੀ ਸਮੇਂ ਤੋਂ ਸਮਾਜ ਦੇ ਦੁੱਖ ਦਰਦ ਦੀ ਕਹਾਣੀ, ਸਮਾਜ ਦੇ ਮੁੱਦੇ, ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦਾ ਰਿਹਾ ਹੈ। ਔਰ ਜਿਹੜੀ ਗੱਲ ਰਹੀ ਲੱਖੇ ਸਿਧਾਣੇ ਦੀ, ਵੀ ਉਸਨੇ ਲੱਖੇ ਸਿਧਾਣੇ ਦੇ ਇਲੈਕਸ਼ਨ 'ਚ ਕੰਮ ਕਰਿਆ ਔਰ ਜਦੋਂ ਉਹਦੇ ਤੇ ਵਿਪਤਾ ਪੈ ਗਈ, ਉਹਦੇ ਤੇ ਕੇਸ ਬਣ ਗਿਆ, ਮੈਂ ਵੀ ਇੱਥੋਂ ਮੇਰੇ ਜਨਤਾ ਅਧਿਕਾਰ ਮੋਰਚੇ ਦੇ ਵੱਲੋਂ ਅਸੀਂ ਪ੍ਰੋਗਰਾਮ ਬਣਾਇਆ ਸੀਗਾ ਵੀ ਬੁੱਧਵਾਰ ਨੂੰ ਅਸੀਂ ਇੱਥੋਂ ਤੀਹ ਪੈਂਤੀ ਬੰਦੇ ਲੈ ਕੇ ਜਾਵਾਂਗੇ, ਕਿਉਂਕਿ ਮੈਂ ਮੇਰੇ ਸੰਗਠਨ ਦੇ ਅਲੱਗ-ਅਲੱਗ ਬੰਦਿਆਂ ਦੀ ਡਿਊਟੀ ਲਾਈ ਸੀ ਵੀ ਤੁਹਾਡੇ ਪਿੰਡੋਂ ਇੱਕ ਗੱਡੀ ਕਰਨੀ ਆ, ਤੁਹਾਡੇ ਪਿੰਡੋਂ ਇੱਕ ਗੱਡੀ ਕਰਨੀ ਆ, ਇਸ ਤਰੀਕੇ ਦੇ ਨਾਲ ਅਸੀਂ ਜਾਣ ਦਾ ਪ੍ਰੋਗਰਾਮ ਬਣਾਇਆ ਸੀਗਾ। ਲੇਕਿਨ ਉਹ ਬੁੱਧਵਾਰ ਦੀ ਬਜਾਏ ਉਦੋਂ ਪਹਿਲੜੇ ਦਿਨ ਉਸ ਨੂੰ ਛੱਡ ਦਿੱਤਾ ਗਿਆ, ਉਦੋਂ ਉਸ ਨੂੰ ਛੱਡ ਦਿੱਤਾ ਗਿਆ। ਔਰ ਫਿਰ ਵੀ ਅਸੀਂ ਸਾਡੇ ਵਰਕਰ ਸਾਥੀਆਂ ਨੂੰ ਜਿਹੜਿਆਂ ਨੂੰ ਤਿਆਰ ਕੀਤਾ ਸੀਗਾ, ਸਾਡੇ ਡੱਬਵਾਲੀ ਦੇ ਸਾਥੀ ਜਿਹੜੇ ਸੀਗੇ ਉਹ ਫਿਰ ਵੀ ਉੱਥੇ ਪਹੁੰਚੇ। ਲੇਕਿਨ ਮੈਨੂੰ ਉਸੇ ਰਾਤ ਨੂੰ ਸਾਡੇ ਇੱਕ ਵਰਕਰ ਸਾਥੀ ਦੇ ਨਾਲ ਇੱਧਰ ਘਟਨਾ ਘਟ ਗਈ ਤੇ ਇਸ ਕਰਕੇ ਅਸੀਂ ਮੈਂ ਨਹੀਂ ਜਾ ਸਕਿਆ ਖੁਦ, ਲੇਕਿਨ ਮੈਂ ਮੇਰੇ ਸਾਥੀ ਜਿਹੜੇ ਸੀ ਉੱਥੇ ਗਏ। ਜਿਹੜੀ ਅਸਲੀਅਤ ਗੱਲ ਹੈ ਕਿ ਵੀ ਵਿਸ਼ਵਜੀਤ ਦੇ ਮਗਰ ਉਹ ਲੋਕ ਨਹੀਂ ਆਏ। ਮੇਰੀ ਸਮਝ ਦੇ ਮੁਤਾਬਕ ਇਹ ਜਿਹੜੇ ਲੋਕ ਹੈ, ਉੱਚ ਵਰਗ ਦੇ ਲੋਕ ਹੈ, ਇਹ ਲੋਕ ਜਿਹੜੇ ਨਿਮਨ ਵਰਗ ਦੇ ਲੋਕ ਹੈ, ਉਹਨਾਂ ਵਾਸਤੇ ਇੱਕ ਤਰ੍ਹਾਂ ਦੇ ਜਿਵੇਂ ਕਹਿ ਦਿੰਦੇ ਨਾ ਵੀ ਹਾਥੀ ਦੇ ਦੰਦ ਦੇਖਣ ਵਾਸਤੇ ਹੋਰ ਹੈ, ਖਾਣ ਵਾਸਤੇ ਹੋਰ ਹੈ, ਇਹ ਉਹ ਚੀਜ਼ਾਂ ਨੇਗੀਆਂ। ਲੱਖਾ ਸਿਧਾਣਾ, ਲੱਖੇ ਸਿਧਾਣੇ ਦੇ ਇਲੈਕਸ਼ਨ ਦੇ ਵਿੱਚ ਮੈਂ ਵੀ ਗਿਆ ਸੀਗਾ
ਇਸ ਵਾਰ ਗਏ ਤੁਸੀਂ
ਨਾ, ਵਿਧਾਨ ਸਭਾ ਦੇ ਇਲੈਕਸ਼ਨਾਂ 'ਚ, ਹਾਂ ਬਾਈ ਦੇ ਵਿੱਚ ਜਦੋਂ ਇਹਦੀ ਮਾਨ ਦੀ ਸਰਕਾਰ ਬਣਦੀ ਹੈ, ਉਦੋਂ ਕੀ ਸੀਗਾ ਕਿ ਮੈਂ ਪੰਜਾਬ ਦੇ ਵਿੱਚ ਚੜੂਨੀ ਗਰੁੱਪ ਦੇ ਜਿਹੜੇ ਕੈਂਡੀਡੇਟ ਸੀਗੇ, ਮੈਂ ਉਹਨਾਂ ਦੇ ਸਪੋਰਟ ਦੇ ਉੱਤੇ ਸਾਡੇ ਮੈਡਮ ਕਾਂਤਾ ਆਲੜੀਆ ਦੇ ਆਦੇਸ਼ ਦੇ ਅਨੁਸਾਰ, ਕਿਉਂਕਿ ਕਾਂਤਾ ਆਲੜੀਆ ਅਤੇ ਗੁਰਨਾਮ ਸਿੰਘ ਚੜੂਨੀ ਉਹਨਾਂ ਦਾ ਜਿਹੜਾ ਆਪਸ ਵਿੱਚ ਲਿੰਕ ਹੈਗਾ, ਉਸ ਦੇ ਮੁਤਾਬਕ ਉਹਨਾਂ ਨੇ ਮੇਰੀ ਡਿਊਟੀ ਲਾਈ ਵੀ ਮੈਨੂੰ ਕਿਹਾ ਵੀ ਭਾਈ ਸਾਹਿਬ ਤੁਸੀਂ ਜਿਹੜਾ ਪੰਜਾਬ 'ਚ ਜਾਣਾ ਹੈ।
ਦੋ ਹਜ਼ਾਰ ਬਾਈ ਦੇ ਵਿੱਚ?
ਮੈਂ ਪੂਰੇ ਪੰਜਾਬ ਦੇ ਵਿੱਚ ਲਗਭਗ ਮਹੀਨਾ ਲਾਇਆ ਗਾ, ਔਰ ਜਦੋਂ ਅਸੀਂ ਕਿਸਾਨੀ ਅੰਦੋਲਨ ਦੇ ਤਹਿਤ ਕੰਮ ਕਰ ਰਹੇ ਸੀਗੇ ਤੇ ਲੱਖੇ ਸਿਧਾਣੇ ਦੇ ਜਿਹੜੇ ਕੋਈ ਮਿੱਤਰ ਬੇਲੀ ਸੀਗੇ, ਜਦੋਂ ਉਹਨਾਂ ਨੇ ਮੈਨੂੰ ਸੁਣਿਆ ਕੰਮ ਕਰਦੇ ਹੋਏ, ਬੋਲਦੇ ਹੋਏ, ਤਾਂ ਉਹਨਾਂ ਨੇ ਲੱਖੇ ਸਿਧਾਣੇ ਨੂੰ ਕਿਹਾ, ਬੋਲੇ ਜੀ ਹਰਿਆਣੇ ਤੋਂ ਇੱਕ ਬਾਪੂ ਕਰਨੈਲ ਸਿੰਘ ਓਢਾ ਜੀ ਆਏ ਆ, ਬਹੁਤ ਅੱਛੇ ਬੁਲਾਰੇ ਆ, ਬੜਾ ਵਧੀਆ ਬੋਲਦੇ ਆ, ਤੇ ਤੁਸੀਂ ਅਸੀਂ ਵੀ ਉਹਨਾਂ ਨੂੰ ਕਹਾਂਗੇ ਤੇ ਤੁਸੀਂ ਕਹੋ ਵੀ ਮੇਰੇ ਇਲੈਕਸ਼ਨ 'ਚ ਆਵੇ। ਲੱਖੇ ਸਿਧਾਣੇ ਦਾ ਮੈਂ ਸੰਗਤ ਮੰਡੀ ਸੀਗਾ, ਰਾਤ ਨੂੰ ਗਿਆਰਾਂ ਵਜੇ ਫੋਨ ਆਇਆ। Lakha ਸਿਧਾਣਾ ਫੋਨ ਦੇ ਵਿੱਚ ਕਹਿੰਦਾ, ਬੋਲਿਆ ਬਾਪੂ ਜੀ ਨਾ ਬਾਹਲਾ ਤਾਂ ਤੁਸੀਂ ਦੋ ਕੁ ਦਿਨ ਤਾਂ ਮੇਰੇ ਇਲੈਕਸ਼ਨ ਦੇ ਵਿੱਚ ਲਾ ਕੇ ਜਾਓ, ਕਿਵੇਂ ਵੀ ਕਰੋ ਥੋੜ੍ਹਾ ਬਹੁਤਾ ਟਾਈਮ ਕੱਢੋ। ਉਹ ਬੋਲਦਾ ਰਿਹਾ, ਲੇਕਿਨ ਉਸ ਤੋਂ ਬਾਅਦ ਜਦੋਂ ਮੈਂ ਅਸੀਂ ਗਏ, ਮੈਂ ਉਹਦੀ ਪੂਰੀ ਕੰਪੇਨ 'ਚ ਕੰਮ ਕੀਤਾ, ਦਸ ਬਾਰਾਂ ਦਿਨ ਲਾਏ ਗਏ। ਮੇਰੀ ਆਪਦੀ ਗੱਡੀ ਸੀਗੀ ਤੇ ਅਸੀਂ ਪਿੰਡਾਂ ਪਿੰਡਾਂ 'ਚ ਜਾਂਦੇ, ਮੈਂ ਉਹਦੇ ਅੱਗੇ ਪ੍ਰੋਗਰਾਮ ਜਾ ਕੇ ਤਿਆਰ ਕਰਦਾ ਗਾ। ਜਦੋਂ ਉਹਨੂੰ ਲੱਖਾ ਸਿਧਾਣਾ ਆ ਜਾਂਦਾ, ਮੈਂ ਉਸਨੂੰ ਮੰਚ ਤੇ ਬੁਲਾ ਕੇ ਮੈਂ ਅਗਲੇ ਪਿੰਡ ਜਾਂਦਾ। ਮੈਂ ਸੀਗਾ, ਮੇਰਾ ਲੜਕਾ ਸੀਗਾ ਮੇਰੇ ਨਾਲ, ਤੇ ਅਸੀਂ ਦੋ ਤਿੰਨ ਜਣੇ ਸਾਥੀ ਸੀਗੇ, ਕਰਿਆ ਕੰਮ। ਚਲੋ ਇਲੈਕਸ਼ਨ ਹੋ ਗਿਆ। ਲੇਕਿਨ ਜਦੋਂ ਮੈਨੂੰ ਉਹਦੇ ਨਾਲ ਕੰਮ ਕਰਦੇ ਨੂੰ ਮੇਰੇ ਆਪ ਦੇ ਲੋਕਾਂ ਨੇ ਦੇਖਿਆ ਕਰਿਆ ਵੀ ਪ੍ਰਧਾਨ ਜੀ ਲੱਖੇ ਸਿਧਾਣੇ ਦੇ ਨਾਲ ਕੰਮ ਕਰ ਰਿਹਾ, ਤੇ ਕੁਝ ਮੁੰਡਿਆਂ ਨੂੰ ਮੈਂ ਕਿਹਾ ਸੀਗਾ ਜਿਹੜਾ ਨੂੰ ਵੀ ਭਾਈ ਆਏ ਉਧਰ ਕੰਮ ਕਰਨਾ ਹੈ, ਉਹਨਾਂ ਨੇ ਵੀ ਕਿਹਾ, ਬੋਲਿਆ ਜੀ ਪ੍ਰਧਾਨ ਜੀ ਤੁਸੀਂ ਲੱਖੇ ਸਿਧਾਣੇ ਨਾਲ ਸਾਡੀ ਗੱਲ ਕਰਾਓ, ਅਸੀਂ ਉੱਥੇ ਪਿੰਡ 'ਚ ਜਾ ਕੇ ਆਏ, ਉਹਦੇ ਸਮਰਥਨ 'ਚ ਰਿਸ਼ਤੇਦਾਰੀਆਂ 'ਚ ਕਹਿ ਕੇ ਆਏ ਆ, ਕਰਕੇ ਆਏ, ਬਹੁਤ ਕਰਕੇ ਆਏ ਆ। ਮੈਂ ਫੋਨ ਮਾਰ ਮਾਰ ਕੇ ਥੱਕ ਲਿਆ, ਮੇਰੀ ਕਦੇ ਵੀ ਫੋਨ ਤੇ ਗੱਲ ਨਹੀਂ ਹੋਈ। ਕਦੇ ਉਹਦੇ ਕਿਸੇ ਬੰਦੇ ਨੇ ਫੋਨ ਚੱਕਣਾ, ਕਦੇ ਕਿਸੇ ਨੇ ਚੱਕਣਾ, ਲੇਕਿਨ ਫੋਨ ਤੇ ਗੱਲ ਨਹੀਂ ਹੋਈ ਲੱਖੇ ਦੇ ਨਾਲ।
ਲੱਖੇ ਨਾਲ। ਕੀ ਕਾਰਨ ਮੰਨਦੇ ਹੋ ਤੁਸੀਂ ਫਿਰ? ਤੁਸੀਂ ਤਾਂ ਉਹਦੇ ਲਈ ਵੋਟਾਂ ਮੰਗਣ ਗਏ।
ਉਹ ਸੁਣੋ ਸੁਣੋ, ਉਸ ਤੋਂ ਬਾਅਦ ਸਾਡੇ ਪਿੰਡ ਦੀ ਪੰਡਤਾਂ ਦੀ ਕੁੜੀ ਸੀਗੀ, ਭਾਣਜੀ ਸੀਗੀ, ਸਾਡੇ ਗੁਆਂਢ ਦੇ ਵਿੱਚ ਸੀਗੇ। ਉਹ ਪੰਡਤਾਂ ਦੀ ਕੁੜੀ ਰਾਮਪੁਰੇ ਫੂਲ ਵਿਆਹੀ ਸੀ, ਤੇ ਉਹਦਾ ਆਪਦੇ ਘਰ ਵਾਲੇ ਦੇ ਨਾਲ ਕੋਈ ਡਿਸਪਿਊਟ ਹੋ ਗਿਆ। ਮੈਨੂੰ ਉਹਨਾਂ ਨੇ ਕਿਹਾ, ਉਹਦੇ ਮਾਮਿਆਂ ਨੇ, ਬੋਲਿਆ ਜੀ ਤੁਸੀਂ ਲੱਖੇ ਸਿਧਾਣੇ ਦੇ ਕੰਮ ਕਰਕੇ ਆਏ ਹੋ ਤੇ ਸਾਡਾ ਲੜਕੀ ਦਾ ਮਾਮਲਾ ਹੈ, ਲੜਕੀ ਸਾਡੇ ਬੜੀ ਦੁਖੀ ਹੈ, ਤੇ ਤੁਸੀਂ ਲੱਖੇ ਸਿਧਾਣੇ ਨੂੰ ਕਹੋ ਕਦੋਂ ਮਿਲੂਗਾ, ਫੋਨ ਕਰਕੇ ਟਾਈਮ ਲਓ। ਮੈਂ ਫੋਨ ਮਾਰ ਮਾਰ ਕੇ ਥੱਕ ਗਿਆ, ਨਹੀਂ ਗੱਲ ਬਣੀ। ਹੁਣ ਮੈਂ ਉਹਨਾਂ ਨੂੰ ਕੀ ਆਖਾਂ ਵੀ ਯਾਰ ਮੇਰਾ ਤਾਂ ਲੱਖਾ ਸਿਧਾਣਾ ਫੋਨ ਹੀ ਨਹੀਂ ਚੱਕਦਾ ਗਾ। ਲਾਸਟ ਉਹਨਾਂ ਨੇ ਆਪਣੇ ਬੰਦੇ ਦੀ ਡਿਊਟੀ ਲਾਈ ਵੀ ਪਤਾ ਕਰ ਵੀ ਲੱਖਾ ਸਿਧਾਣਾ ਕਦੋਂ ਮਿਲਦਾ ਤੇ ਆਪਾਂ ਆਵਾਂਗੇ। ਬੰਦਾ ਗਿਆ, ਉਹਨੇ ਦੱਸਿਆ ਵੀ ਘਰੇ ਆ। ਫਿਰ ਅਸੀਂ ਗਏ। ਜਦੋਂ ਗਏ ਸਾਨੂੰ ਆਦੇਸ਼ ਮਿਲਿਆ ਕਿ ਉਧਰ ਕਮਰਾ ਹੈਗਾ, ਉੱਥੇ ਬਹਿ ਜਾਓ। ਬੈਠ ਗਏ। ਮੈਂ ਕਿਹਾ ਜੀ ਉਹਨਾਂ ਨੂੰ ਦੱਸ ਦਿਓ ਜੀ ਕਰਨੈਲ ਸਿੰਘ ਓਢਾ ਆਇਆ ਗਾ। ਠੀਕ ਹੈ ਜੀ। ਜਿਵੇਂ ਆਮ ਆਦਮੀ ਜੀ ਆ ਜਾਂਦੇ ਆ, ਉਹਨੂੰ ਵਾਸਤੇ ਜੀ ਆਪਾਂ ਕਰਦੇ ਆ, ਤੇ ਉਹਨਾਂ ਨੇ ਜੀ ਉੱਥੇ ਫਾਰਮੈਲਿਟੀ ਤੌਰ ਚਾਹ ਪਾਣੀ ਹੁੰਦਾ ਹੀ, ਉਹਨਾਂ ਨੇ ਚਾਹ ਭੇਜਤੀ। ਲੱਖਾ ਸਿਧਾਣਾ ਆਇਆ, ਹਾਂਜੀ ਚਾਹ ਪਾਣੀ ਪੀ ਲਈ ਜੀ? ਮੈਂ ਕਿਹਾ ਪੀ ਲਈ। ਹੋਰ ਜੀ ਸਭ ਠੀਕ ਠਾਕ ਹੈ? ਮੈਂ ਠੀਕ ਹੈ ਜੀ।
ਕਿੱਥੇ ਤਾਂ ਇਹ ਹੁੰਦਾ ਵੀ ਯਾਰ ਇਹ ਬੰਦਾ ਹਰਿਆਣੇ ਤੋਂ ਆ ਕੇ ਤੇ ਦਸ ਬਾਰਾਂ ਦਿਨ ਮੇਰੇ ਇਲੈਕਸ਼ਨ 'ਚ ਲਾ ਕੇ ਗਿਆ, ਲਾਸਟ ਅਠਾਰਾਂ ਦੀ ਤਰੀਕ ਦਾ ਜਿੱਦੇ ਉਹਦਾ ਸ਼ਕਤੀ ਪ੍ਰਦਰਸ਼ਨ ਸੀਗਾ, ਅਸੀਂ ਆਪਦੀ ਸਾਰਾ ਦਿਨ ਗੱਡੀ ਚਲਾ ਕੇ ਲਾਸਟ ਅਸੀਂ ਆਏਗੇ, ਤੇ ਮਤਲਬ ਕੋਈ ਉਹਨੇ ਰੁਚੀ ਜੀ ਨਹੀਂ ਦਿਖਾਈ ਵੀ ਯਾਰ ਇਹ ਬੰਦਾ ਮੇਰੇ ਇਲੈਕਸ਼ਨ 'ਚ ਕੰਮ ਕਰਕੇ ਗਿਆ, ਮੇਰੇ ਲੈ ਕੇ ਦੱਸੋ ਜੀ ਗੱਲ ਕੀ ਆ, ਉਹ ਆ ਉਹ ਆ, ਕੁਛ ਨਹੀਂ। ਉਹ ਲੜਕੀ ਦੇ ਮਸਲੇ ਦੇ ਵਿੱਚ ਵੀ ਸਾਡੀ ਪੂਰੀ ਕੋਈ ਸਿਰੇ ਗੱਲ ਨਹੀਂ ਚੜੀ। ਮੇਰਾ ਮੈਂ ਉਹਦੀ ਸਾਰੀ ਕਹਾਣੀ ਨੂੰ ਸਮਝ ਗਿਆ ਵੀ ਇਹ ਇਹ ਜਿਹੜੇ ਇਹ ਜਿਹੜੇ ਲੋਕ ਆ, ਇਹਨਾਂ ਦੇ ਦਿਮਾਗ 'ਚੋਂ ਜਾਤੀਵਾਦ ਹੈ ਨਾ ਜਿਹੜਾ ਨਿਕਲਦਾ ਨਹੀਂ ਹੈਗਾ। ਉਹਨੂੰ ਪਤਾ ਲੱਗ ਗਿਆ ਨਾ ਵੀ ਇਹ ਤਾਂ ਸ਼ਡਿਊਲ ਕਾਸਟ ਵਾਲਿਆਂ ਦਾ ਮੁੰਡਾ ਹੈਗਾ, ਤੇ ਜਿਹੜਾ ਸ਼ਡਿਊਲ ਕਾਸਟ ਨੂੰ ਇੱਕ ਮੈਂ ਨੇਤਾ ਤੇ ਮੈਂ ਮੇਰੇ ਵੱਲੋਂ ਜਿਹੜਾ ਉਸ ਤਰੀਕੇ ਦੀ ਜਿਹੜੀ ਗੱਲ ਹੈ ਉਹ ਉਹਨੇ ਨਹੀਂ ਸਮਝੀ। ਹੁਣ ਇਹ ਜਿਹੜਾ ਵਿਸ਼ਵਦੀਪ ਹੈ, ਇਹਨੂੰ ਵਿਚਾਰੇ ਨੂੰ ਕੀ ਪਤਾ, ਇਹਨੇ ਤਾਂ ਬੜਾ ਜ਼ੋਰ ਲਾਇਆ, ਬੜਾ ਰਿੰਗਿਆ ਗਾ, ਉੱਥੇ ਪ੍ਰਚਾਰ ਕੀਤਾ ਗਾ Lakha ਸਿਧਾਣਾ, ਮੈਂ ਵੀ ਕੀਤਾ ਸੀਗਾ, ਪਰ ਮੈਨੂੰ ਤਾਂ ਪਤਾ ਲੱਗ ਗਿਆ ਉਸ ਤੋਂ ਬਾਅਦ, ਉਸ ਇਲੈਕਸ਼ਨ ਤੋਂ ਬਾਅਦ ਮੈਨੂੰ ਸਾਰੀ ਕਹਾਣੀ ਦਾ ਪਤਾ ਲੱਗ ਗਿਆ। ਕਿਉਂਕਿ ਜਿਹੜੇ ਅਸੀਂ ਕਿਸਾਨ ਮਜ਼ਦੂਰ ਕਹਿ ਕੇ ਨਾਅਰਾ ਲਾਉਂਦੇ ਸੀਗੇ, ਮੈਨੂੰ ਮੇਰੇ ਬੜੇ ਲੋਕ ਕਹਿੰਦੇ, ਬੋਲਿਆ ਪ੍ਰਧਾਨ ਜੀ ਤੁਸੀਂ ਇਹਨਾਂ 'ਚ ਫਿਰਦੇ ਹੋ, ਇਹ ਲੋਕ ਆਪਣਾ ਗੱਲ ਨਹੀਂ ਕਰਦੇ। ਉਹ ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਇਹ ਤਾਂ ਟਾਈਮ ਹੀ ਇਹੋ ਜਿਹਾ ਹੈ। ਲੇਕਿਨ ਬਾਅਦ 'ਚ ਦੇਖਿਆ ਵੀ ਇਹਨਾਂ ਲੋਕਾਂ ਦੇ ਦਿਮਾਗ 'ਚੋਂ ਜਾਤ ਨਹੀਂ ਜਾਂਦੀ ਗੀ। ਹੁਣ ਲੱਖੇ ਸਿਧਾਣੇ ਨੂੰ ਪਤਾ ਸੀਗਾ ਵੀ ਵਿਸ਼ਵਜੀਤ ਤਾਂ ਮਜ਼੍ਹਬੀਆਂ ਦਾ ਮੁੰਡਾ ਹੈ, ਉਹਨਾਂ ਤੋਂ ਅਸੀਂ ਕੰਮ ਕਰਾ ਸਕਦੇ ਹਾਂ, ਪਰ ਅਸੀਂ ਨਹੀਂ ਉਹਨਾਂ ਦਾ ਕਰਨਾ ਹੈਗਾ। ਮੈਂ ਗੁਰਦਾਸਪੁਰ ਜਿਹੜੇ ਕੈਂਡੀਡੇਟ ਦੇ ਹੱਕ 'ਚ ਗਿਆ ਸੀਗਾ, ਉਹਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ, ਉਹ ਆਪ, ਉਹਦੇ ਘਰ ਵਾਲੀ, ਉਹਦੀ ਮਾਂ, ਉਹਦਾ ਪਿਓ, ਸਾਰੇ ਅੰਮ੍ਰਿਤਧਾਰੀ। ਤੇ ਜਦੋਂ ਡੋਰ ਟੂ ਡੋਰ ਅਸੀਂ ਪਿੰਡਾਂ 'ਚ ਵੋਟਾਂ ਮੰਗਣ ਗਏ, ਤੇ ਉਹਨਾਂ ਦੇ ਵਿੱਚ ਜ਼ਿਆਦਾ ਬੋਲਣ ਚੱਲਣ ਵਾਲਾ, ਗੱਲ ਕਰਨ ਵਾਲਾ ਮੈਂ ਹੀ ਸੀਗਾ, ਤੇ ਉਹ ਮੁੰਡੇ ਦਾ ਪਿਓ ਸਾਡੇ ਨਾਲ। ਮੈਂ ਕਿਹਾ ਯਾਰ ਆਹ ਗਲੀ 'ਚ ਤਾਂ ਰਹਿ ਗਈ ਬਾਈ। ਉਹ ਇਹਨੂੰ ਛੱਡੋ ਜੀ, ਇਹ ਤਾਂ ਐਸਸੀ ਵਾਲੇ ਆ, ਇਹ ਤਾਂ ਹਜ਼ਾਰ ਹਜ਼ਾਰ ਰੁਪਈਏ ਵਾਲੇ ਆ। ਲੈ ਬੋਲ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਯਾਰ ਅੱਜ ਤਾਂ ਵੋਟ ਲੈਣੇ ਆ ਇਹਨਾਂ ਤੋਂ, ਅੱਜ ਤਾਂ ਇਹਨਾਂ ਦੇ ਕੋਲ ਜਾ ਸਕਦੇ ਆਪਾਂ, ਪਰ ਨਹੀਂ, ਇਹ ਤਾਂ ਵੋਟ ਮੰਗਣ ਵੀ ਨਹੀਂ ਜਾਣਾ ਚਾਹੁੰਦੇ ਕਿ ਸਾਡੇ ਲੋਕਾਂ ਦੇ ਵਿੱਚ ਐਡੀ ਇਹਨਾਂ ਦੇ ਦਿਮਾਗਾਂ 'ਚ ਜਾਤ ਹੈ। ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਕਿਸੇ ਪਾਰਟੀ ਵੱਲੋਂ ਨਹੀਂ ਲੜਿਆ, ਆਜ਼ਾਦ ਤੌਰ ਤੇ ਲੜਿਆ, ਪਰ ਵੱਡੀਆਂ ਪਾਰਟੀਆਂ ਦੇ ਬਰਾਬਰ ਆਏ, ਸੌ ਸੌ ਦੋ ਦੋ ਸੌ ਵੋਟਾਂ ਦਾ ਫਰਕ ਰਿਹਾ। ਕੋਈ ਦੋ ਸੌ ਵੋਟ ਵੱਧ ਲੈ ਗਿਆ, ਕੋਈ ਸੌ ਵੋਟ ਵੱਧ ਲੈ ਗਿਆ। ਔਰ ਜਿਹੜਾ ਉਪ ਮੁੱਖ ਮੰਤਰੀ ਸੀਗਾ, ਉਹਦੇ ਕੈਂਡੀਡੇਟ ਨੂੰ ਅੱਠ ਸੌ ਵੋਟਾਂ ਨਾਲ ਹਰਾਇਆ ਸੀ। ਤੇ ਇੱਕ ਵੀ ਕਿਸਾਨ ਨੇਤਾ ਨੇ ਸਾਡਾ ਸਾਥ ਨਹੀਂ ਦਿੱਤਾ, ਇੱਕ ਵੀ। ਜੇ ਤਾਂ ਅਸੀਂ ਪਾਰਟੀ ਵੱਲੋਂ ਹੁੰਦੇ ਫਿਰ ਤਾਂ ਚਲੋ ਮੰਨ ਲੈਂਦੇ ਇਹ ਤਾਂ ਫਲਾਨੀ ਪਾਰਟੀ ਦਾ ਬਈ, ਅਸੀਂ ਤਾਂ ਕਿਸਾਨ ਨਹੀਂ ਨਾਲ ਆਉਂਦੇ, ਹਾਂਜੀ। ਲੇਕਿਨ ਇੱਕ ਕਿਸਾਨ ਨੇਤਾ ਸਾਡੇ ਨਾਲ ਨਹੀਂ ਆਇਆ, ਇੱਕ ਨਹੀਂ ਆ ਕੇ ਖੜਿਆ ਹੈਗਾ।
ਤੁਸੀਂ ਤਾਂ ਦਿੱਲੀ ਕਿਸਾਨ ਮੋਰਚੇ 'ਚ ਆਪਣੀ ਬਹੁਤ ਅਹਿਮ ਭੂਮਿਕਾ ਨਿਭਾਈ ਹੈ।
ਮੈਂ ਮੈਂ ਕਿਹਾ ਦਿੱਲੀ ਤੱਕ ਗਿਆ, ਪੂਰੇ ਪੰਜਾਬ 'ਚ ਗਿਆ, ਪੂਰਾ ਕਿਸਾਨੀ ਅੰਦੋਲਨ ਦੇ ਵਿੱਚ ਆਪਣੀ ਗੱਡੀ, ਆਪਣਾ ਤੇਲ। ਕੋਈ ਇੱਕ ਥਾਪੜ ਕੇ ਕਹਿੰਦੇ ਆ ਕਿ ਕੋਈ ਕਿਸਾਨ ਨੇਤਾ ਕਹਿ ਦੇ ਕਿ ਅਸੀਂ ਪੰਜ ਰੁਪਈਆਂ ਦਾ ਤੇਲ ਕਰਨੈਲ ਸਿੰਘ ਦੀ ਗੱਡੀ 'ਚ ਪਵਾਇਆ ਹੋਵੇ, ਉਹਨਾਂ ਦੀ ਜੁੱਤੀ ਮੇਰਾ ਸਿਰ। ਆਪਦੇ ਬਲਬੂਤੇ ਤੇ ਗਏ ਹੈਗੇ।
ਕਿਸੇ ਤੋਂ ਤੇਲ ਨਹੀਂ ਲਿਆਗਾ। ਇਹ ਤਾਂ ਤੇਲ ਇਕੱਠਾ ਕਰਕੇ ਜਾਂਦੇ, ਚੰਦਾ ਇਕੱਠਾ ਕਰਕੇ ਜਾਂਦੇ। ਤੇ ਪਰ ਜਦੋਂ ਸਾਡੀ ਗੱਲ ਆਈ, ਉਦੋਂ ਕਿਸੇ ਵੀ ਕਿਸਾਨ ਨੇਤਾ ਨੇ ਸਾਡਾ ਸਾਥ ਨਹੀਂ ਦਿੱਤਾਗਾ, ਨਹੀਂ ਦਿੰਦੇ ਗੇ। ਇਹ ਵਿਸ਼ਵਦੀਪ ਨੂੰ ਵਿਚਾਰੇ ਨੂੰ ਕੀ ਪਤਾ ਹੈਗਾ? ਇਹ ਤਾਂ ਯੰਗ ਮੁੰਡਾ ਹੈਗਾ, ਹਾਲੇ ਚੱਲਿਆ ਹੈਗਾ, ਥੋੜਾ ਸਮਾਂ ਹੋਇਆ, ਮੈਨੂੰ ਚਾਲੀ ਸਾਲ ਹੋ ਗਏ, ਠੀਕ ਹੈ। ਲੇਕਿਨ ਅਸੀਂ ਫਿਰ ਵੀ ਦੇਖ ਲੈਂਦੇ ਹਾਂ ਵੀ ਯਾਰ ਇਹ ਜਿਹੜਾ ਮਸਲਾ ਇੱਕ, ਇਹ ਜਿਹੜੇ ਅੰਦੋਲਨ ਨੂੰ ਪੂਰੀ ਦੁਨੀਆ ਦਾ ਸਮਰਥਨ ਹੋਵੇ, ਉਹਨੂੰ ਸਾਲ ਭਰ ਬੈਠਣਾ ਪਵੇ, ਇਹਦਾ ਮਤਲਬ ਕਿਤੇ ਤਾਂ ਕਮੀ ਹੈ ਨਾ। ਇਹਨਾਂ ਕਿਸਾਨ ਜਿਹੜੀਆਂ ਜਥੇਬੰਦੀਆਂ ਸੀਗੀਆਂ, ਅੱਧ ਤੋਂ ਵੱਧ ਲੀਡਰ ਤਾਂ ਇਹਨਾਂ ਦੇ ਵਿਕ ਗਏ ਸੀ ਪਹਿਲਾਂ ਹੀ, ਐਸੇ ਵਾਸਤੇ ਸਾਲ ਲੱਗ ਗਿਆ। ਤੇ ਦੂਜੇ ਪਾਸੇ ਸਾਡੇ ਵਾਲਾ ਦੇਖ ਲਓ, ਸਾਡਾ ਇਸੀ ਮੋਦੀ ਨੇ ਐਸਸੀ ਐਸਟੀ ਦਾ ਐਟਰੋਸਿਟੀ ਦੇ ਐਕਟ ਦੇ ਵਿੱਚ ਖਾਮੀਆਂ ਲਿਆਤੀਆਂ, ਉਹਨੂੰ ਖਤਮ ਕਰਨ ਦੀ ਗੱਲ ਕਰਤੀ। ਅਸੀਂ ਦੋ ਅਪ੍ਰੈਲ ਨੂੰ ਪੂਰਾ ਭਾਰਤ ਬੰਦ ਕੀਤਾ ਤੇ ਸ਼ਾਮ ਦੇ ਪੰਜ ਵਜੇ ਇਹ ਹਿਣਕ ਗਿਆ ਇਹੀ ਮੋਦੀ। ਇਹਨੇ ਹੱਥ ਬੰਨ੍ਹ ਲਏ, ਕਹਿੰਦਾ ਤੁਹਾਡਾ ਐਟਰੋਸਿਟੀ ਐਕਟ ਬਿਲਕੁਲ ਉਸੇ ਤਰ੍ਹਾਂ ਹੈਗਾ। ਇੱਕ ਦਿਨ ਚ ਦੀ ਮਨਾਤਾ ਗਾ ਸੀ ਸੜਕਾਂ ਤੇ ਆਏ ਜਦੋਂ। ਤੇ ਜਿਹੜੇ ਅੰਦੋਲਨ ਨੂੰ ਪੂਰੇ ਦੁਨੀਆ ਦੇ ਪੂਰੇ ਵਰਲਡ ਦਾ ਸਮਰਥਨ ਹੋਵੇ ਤੇ ਉਹ ਅੰਦੋਲਨ ਸਾਲ ਭਰ ਤੇ ਚੱਲੇ, ਇਹਦਾ ਮਤਲਬ ਕਮੀ ਹੈ। ਇਹ ਜਿਹੜੇ ਕਿਸਾਨ ਅੰਦੋਲਨ ਨੂੰ ਚਲਾਉਣ ਵਾਲੇ ਸੀਗੇ ਪੰਜਾਬ ਦੇ, ਅੱਧ ਤੋਂ ਵੱਧ ਤਾਂ ਵਿਕ ਗਏ ਸੀਗੇ ਮੋਦੀ ਦੇ ਨਾਲ। ਆ ਹੁਣ ਸਾਰਿਆਂ ਦੇ ਪੋਜ ਖੁੱਲੀ ਜਾਂਦੇ ਆ, ਉਹ ਇੰਨੇ ਕਰੋੜ ਲਿਆਇਆ, ਉਹ ਇੰਨੇ ਕਰੋੜ ਲਿਆਇਆਗਾ। ਇਹ ਤਾਂ ਜਨਤਾ ਵਿਚਾਰੀ ਯਾਰ, ਇਹਨੂੰ ਕੀ ਪਤਾ ਹੈਗਾ? ਇਹ ਤਾਂ ਜਨਤਾ ਨੇ ਆਪਦੇ ਹੱਕਾਂ ਵਾਸਤੇ ਖੜੇ ਹੋ ਗਏ। ਲੇਕਿਨ
ਸਾਹਿਬ, ਆਪਣਾ ਮਤਲਬ ਜਿਹੜਾ ਸਵਾਲ ਸੀ ਉਹ ਇਹ ਸੀ ਵੀ ਧਮਕੀ ਦਿੱਤੀ ਹੈ ਪੱਤਰਕਾਰ।
ਅੱਛਾ, ਧਮਕੀ ਜਿਹੜੀ ਦਿੱਤੀ ਆ, ਹੁਣ ਜਿਹੜਾ ਧਮਕੀ ਦਾ ਸਵਾਲ ਆਉਂਦਾ ਨਾ, ਲੱਖਾ ਸਿਧਾਣਾ ਆਪਣੇ ਆਪ ਨੂੰ ਕਹਿੰਦਾ ਮੈਂ ਸਮਾਜ ਸੇਵਕ ਹਾਂ, ਮੈਂ ਸਮਾਜ ਸੁਧਾਰਕ ਹਾਂ। ਤੇ ਜੇ ਸਮਾਜ ਸੁਧਾਰਕ ਤੇ ਸਮਾਜ ਸੇਵਕ ਤੇ ਸਮਾਜ ਸੇਵਕ ਇੱਕ ਪੱਤਰਕਾਰ ਨੂੰ ਹੀ ਧਮਕੀ ਦਿੰਦਾ ਤਾਂ ਕਾਹਦਾ ਸਮਾਜ ਸੇਵਕ ਆ ਬਈ? ਕਿਹੜੀ ਕਿਹੜੀਆਂ ਗੱਲਾਂ ਉਹਦੇ ਵਿੱਚ ਗੁਣ ਹੈਗੇ ਸਮਾਜ ਸੇਵਕਾਂ ਦੇ? ਪੱਤਰਕਾਰ ਨੇ ਆਮ ਜਨਤਾ ਦੀ ਗੱਲ ਨੂੰ ਸ਼ਾਸਨ ਪ੍ਰਸ਼ਾਸਨ ਤਾਈਂ ਪਹੁੰਚਾਉਣਾ ਹੈ। ਸਮਾਜ ਸੇਵਕਾਂ ਨੇ ਹਰ ਬੰਦੇ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਖੜਾ ਹੋਣਾ ਹੈ, ਉਹਨਾਂ ਦੀ ਹੈਲਪ ਕਰਨੀ ਹੈ, ਦੁਖੀ ਬੰਦਿਆਂ ਦੇ ਨਾਲ ਚੱਲਣਾ ਹੈ, ਦੁਖੀ ਸਮਾਜ ਨੂੰ ਉੱਪਰ ਉਠਾਉਣਾ ਹੈ। ਉਹ ਤਾਂ ਦੋਨੇ ਇੱਕੋ ਜਿਹੇ ਹੈ। ਪੱਤਰਕਾਰ ਵੀ ਉਹੀ ਭੂਮਿਕਾ ਨਿਭਾਉਂਦਾ ਤੇ ਸਮਾਜ ਸੇਵਕ ਵੀ ਉਹੀ ਭੂਮਿਕਾ ਨਿਭਾਉਂਦਾ। ਤੇ ਫਿਰ ਸਮਾਜ ਸੇਵਕ ਇੱਕ ਆਪਦੇ ਦੂਸਰੇ ਸਾਥੀ ਨੂੰ ਮਾਰਨ ਦੀ ਜਾਂ ਗਰਲ ਕਰਨ ਦੀ ਧਮਕੀ ਦਿੰਦਾ, ਇਹ ਸਮਾਜ ਸੇਵਕ ਵਾਲੀ ਤਾਂ ਗੱਲ ਹੀ ਹੈ ਨਹੀਂ ਫਿਰ। ਇਹ ਤਾਂ ਆਪਣੇ ਧੌਣ 'ਚ ਕਿੱਲੇ ਵਾਲੀ ਗੱਲ ਹੋ ਗਈ, ਇਹ ਤਾਂ ਕੋਈ ਸਮਾਜ ਸੇਵਕਾਂ ਦੀ ਗੱਲ ਨਹੀਂ ਹੈ। ਔਰ ਜੇ ਲੱਖਾ ਸਿਧਾਣਾ ਇਹ ਗੱਲ ਕਰਦਾ ਤਾਂ ਮੈਂ ਤਾਂ ਇਹ ਕਹੂੰਗਾ ਵੀ ਲੱਖਾ ਸਿਧਾਣਾ ਵਾਸਤੇ ਬਹੁਤ ਹੀ ਘਟੀਆ ਗੱਲ ਹੈ। ਸਮਾਜ ਸੇਵਕ ਬੰਦੇ ਨੂੰ, ਪੱਤਰਕਾਰ ਬੰਦੇ ਨੂੰ ਧਮਕੀ ਦੇਵੇ ਵੀ ਕਮੀ ਤਾਂ ਤੇਰੇ 'ਚ ਹੈ। ਉਹ ਬੰਦਾ ਤੇਰੇ ਅੰਦੋਲਨ ਦੇ ਵਿੱਚ ਹੈ, ਤੇਰੇ ਅੰਦੋਲਨ 'ਚ ਆਇਆ, ਤੇਰੇ ਦੇ ਇਲੈਕਸ਼ਨ 'ਚ ਆਇਆ, ਉਸਨੇ ਕੰਮ ਕਰਿਆ, ਉਹਨੇ ਸੰਘ ਪੜਵਾਇਆ, ਜਿੱਦੇ ਉਸ ਤੇ ਵਿਪਤਾ ਪਈ ਉਹਦੇ ਤੂੰ ਆਵਾਜ਼ ਨਹੀਂ ਉਠਾਉਂਦਾ, ਇਹ ਤਾਂ ਗਲਤੀ ਤਾਂ ਤੇਰੀ ਹੈ ਬਾਈ। ਤੇ ਜਿਹੜੀ ਤੂੰ ਕਰੇਂਗਾ ਉਹ ਜਿਹੀ ਤਾਂ ਲੋਕ ਬੋਲਣਗੇ, ਤੇ ਜੇ ਬੋਲਣਗੇ ਤੂੰ ਉਹਨਾਂ ਨੂੰ ਕਹ ਮੈਂ ਜਾਨ ਤੋਂ ਮਾਰ ਦੂੰਗਾ, ਫਿਰ ਤੂੰ ਕਾਹਦਾ ਸਮਾਜ ਸੇਵਕ ਹੈ?
ਤੂੰ ਤਾਂ ਉਹੀ ਸਾਗੀ ਗੈਂਗਸਟਰ ਵਾਲੀ ਗੱਲ ਹੋ ਗਈ ਫਿਰ। ਇਹ ਤਾਂ ਧਮਕੀ ਦੇਣਾ ਬਈ ਗਲਤ ਗੱਲ ਹੈ, ਇਹ ਇਹ ਸਹੀ ਨਹੀਂ ਹੈ। ਤੇ ਵਿਸ਼ਵਦੀਪ ਜਿਹੜਾ ਹੈ ਉਹਨੂੰ ਵੀ ਸਮਝਣਾ ਚਾਹੀਦਾ ਵੀ ਮੈਂ ਮੇਰੇ ਸਮਾਜ ਦੇ ਵਾਸਤੇ ਕੁਝ ਕਰੂੰਗਾ ਤਾਂ ਸਮਾਜ ਦੇ ਲੋਕ ਤੇਰੇ ਨਾਲ ਚੱਲਣਗੇ, ਅੱਜ ਨਹੀਂ ਤਾਂ ਕੱਲ ਚੱਲਣਗੇ, ਇੱਕ ਦਿਨ ਜ਼ਰੂਰ ਚੱਲਣਗੇ। ਇਹ ਤਾਂ ਵਿਚਾਰਾ ਇਹ ਸਮਾਜ ਹੈ ਨਾ ਜਿਹੜਾ, ਹੁਣ ਸਾਨੂੰ ਚਾਲੀ ਸਾਲ ਹੋ ਗਏ ਤੇ ਜੇ ਅਸੀਂ ਦੇਖੀਏ ਵੀ ਯਾਰ ਇਹ ਤਾਂ ਮਤਲਬ ਹੁੰਦਾ ਉਦੋਂ ਹੁੰਦੇ ਹੈਗੇ, ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਹੁੰਦੇ ਆ। ਇਹਨਾਂ ਦੀਆਂ ਆਦਤਾਂ ਤਾਂ ਉਹਨਾਂ ਵੱਡੇ ਲੋਕਾਂ ਨੇ ਵਿਗਾੜੀਆਂ, ਲਾਲਚ ਦੇ ਕੇ, ਦਾਰੂ ਪਿਆ ਕੇ, ਦਾਣੇ ਦੇ ਕੇ, ਦਿਹਾੜੀਆਂ ਦੇ ਕੇ, ਆ ਜਾਓ ਸਾਡੀ ਰੈਲੀ 'ਚ ਦਿਹਾੜੀ ਦੇਵਾਂਗੇ, ਦਾਰੂ ਪਿਆਵਾਂਗੇ, ਫੀਮ ਪੋਸਤ ਖਵਾਵਾਂਗੇ। ਇਹਨਾਂ ਨੇ ਆਦਤਾਂ ਵਿਗਾੜੀਆਂ ਤੇ ਜਦੋਂ ਆਦਤ ਵਿਗੜ ਜੇ ਉਹਦੇ ਵਿੱਚ ਸੁਧਾਰ ਲਿਆਉਣ ਵਾਸਤੇ ਬੜਾ ਟਾਈਮ ਲੱਗਦਾ ਹੈ। ਵਿਗੜਦੀ ਬੜੀ ਜਲਦੀ ਹੈ ਔਰ ਸੁਧਰਨ ਤੇ ਟਾਈਮ ਲੱਗਦਾ ਹੈ। ਇਹ ਤਾਂ ਸਾਡਾ ਜਿਹੜਾ ਸਮਾਜ ਹੈ ਨਾ, ਐਸੀ ਸਮਾਜ ਹੈ, ਇਹ ਹਰ ਤਰ੍ਹਾਂ ਤੋਂ ਹੀ ਜਿਹੜਾ ਜਿਵੇਂ ਕਹਿੰਦੇ ਹੁੰਦੇ ਫੱਟੜ ਹੋਇਆ ਪਿਆ, ਬਹੁਤ ਜ਼ਿਆਦਾ ਗੰਭੀਰ ਫੱਟੜ, ਆਰਥਿਕ ਤੋਂ ਇਹ ਫੱਟੜ, ਬੁੱਧੀ ਤੋਂ ਇਹ ਫੱਟੜ ਹੈ, ਸਿੱਖਿਆ ਤੋਂ ਇਹ ਫੱਟੜ ਹੈ, ਰਾਜਨੀਤੀ ਤੋਂ ਇਹ ਫੱਟੜ ਹੈ, ਇਹ ਤਾਂ ਹਰ ਤਰ੍ਹਾਂ ਤੋਂ ਫੱਟੜ ਹੈ।
ਬਾਪੂ ਜੀ,
ਇਹ ਇਹਦੇ ਤਾਂ ਹੌਲੀ ਹੌਲੀ ਮਲਮ ਪੱਟੀ ਕਰਕੇ ਫੇਰ ਇਹ ਤਿਆਰ ਹੋਣਾ ਹੈ।
ਨਹੀਂ, ਵਿਸ਼ਵਦੀਪ ਨੇ ਕਿਹਾ ਵੀ ਮੈਂ ਦਿੱਲੀ ਧਰਨੇ ਦੇ ਵਿੱਚ ਵੀ ਜਾਂਦਾ ਰਿਹਾ, ਮੈਂ ਹਮੇਸ਼ਾ ਸਾਂਝੀਵਾਲਤਾ ਦੀ ਗੱਲ ਕਰਦਾ, ਮੈਂ ਇਕੱਲੇ ਮਜ਼ਦੂਰ ਦੀ ਗੱਲ ਨਹੀਂ ਕਰਦਾ, ਨਾਲ ਕਿਸਾਨ ਦੀ ਵੀ ਗੱਲ ਕਰਦਾ। ਪਰ ਵਿਸ਼ਵਦੀਪ ਦਾ ਇਹ ਵੀ ਬਿਆਨ ਆਇਆ ਨਾਲ ਦੀ ਨਾਲ, ਉਹ ਕਹਿੰਦਾ ਵੀ ਇੱਕ ਵੀ ਕਿਸਾਨ ਜਥੇਬੰਦੀ ਮੇਰੇ ਹੱਕ ਦੇ ਵਿੱਚ ਨਹੀਂ ਬੋਲੀ ਜਾਂ ਮੇਰੇ ਘਰ ਵਿੱਚ ਨਹੀਂ ਆਈ, ਜਿੰਨੀਆਂ ਵੀ ਜਥੇਬੰਦੀਆਂ ਆਈਆਂ ਉਹ ਸਾਰੀਆਂ ਮਜ਼ਦੂਰ ਜਥੇਬੰਦੀਆਂ ਆਈਆਂ ਤੇ ਲੋਕ ਮੈਨੂੰ ਮਿਹਣੇ ਮਾਰਦੇ ਆ। ਆ ਜਿਹੜੇ ਪੱਤਰਕਾਰ ਦੀ ਮੈਂ ਗੱਲ ਦੱਸੀ, ਉਸੇ ਚੈਨਲ ਤੇ ਉਸ ਬੰਦੇ ਨੇ ਇਹ ਬਿਆਨ ਦਿੱਤਾ ਵਿਸ਼ਵਦੀਪ ਨੇ।
ਇਹ ਤਾਂ ਜੀ ਮੈਂ ਤੁਹਾਨੂੰ ਦੱਸਦਾ ਨਾ ਵੀ ਇਹ ਤਾਂ ਸਾਡਾ ਭੁਲੇਖਾ ਹੈ ਵੀ ਅਸੀਂ ਤਾਂ ਉਹਨਾਂ ਲੋਕਾਂ ਮਗਰ ਜਾ ਸਕਦੇ, ਉਹ ਲੋਕ ਸਾਡੇ ਮਗਰ ਨਹੀਂ ਆਉਂਦੇਗੇ, ਕਿਉਂਕਿ ਉਹਨਾਂ ਦੇ ਵਿੱਚ ਤਾਂ ਇੱਕ ਜਾਤ ਦੀ ਹੈਂਕੜੀ ਮਨੂਵਾਦ ਨੇ ਭਰੀ ਹੋਈ ਹੈ। ਹੁਣ ਇੱਕ ਪਾਸੇ Lakha ਸਿਧਾਣਾ ਭਾਰਤੀ ਲੋਕ ਨੀਚ ਕਿਵੇਂ ਬਣੇ ਕਿਤਾਬ ਦੇ ਗੀਤ ਗਾਉਂਦਾ, ਉਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਵੀ ਵਗ ਗਿਆ, ਯਾਰ ਬੰਦਾ ਤਾਂ ਠੀਕ ਹੈ, ਅਗਰ ਜੇ ਜੱਟ ਸਮਾਜ ਦਾ ਬੰਦਾ ਤੇ ਮਨੂਵਾਦ ਦੇ ਖਿਲਾਫ ਗੱਲ ਕਰੇ ਤਾਂ ਇਹਦੂੰ ਵਧੀਆ ਕੀ ਗੱਲ ਹੋਊ। ਮੈਂ ਵੀ ਤਾਂ ਇਹੀ ਸੋਚ ਕੇ ਗਿਆ ਸੀਗਾ, ਪਰ ਮੈਨੂੰ ਕੀ ਪਤਾ ਵੀ ਇਹਨਾਂ 'ਚ ਤਾਂ ਜਾਤ ਨਿਕਲਦੀ ਨੀ ਗੀ, ਸਮਝ ਗਿਆ। ਤਾਂ ਉਹ ਜਿਹੜੇ ਲੋਕ ਹੈਗੇ ਨਾ, ਵਿਸ਼ਵਜੀਤ ਜਿਹੜੀ ਗੱਲ ਕਰਦਾ ਹੈ, ਸਾਡੇ ਲੋਕ ਜਿੰਨਾ ਮਰਜ਼ੀ ਇਹਨਾਂ ਦੇ ਮਗਰ ਲੱਗ ਜਾਣ, ਪਰ ਇਹ ਲੋਕ ਕਦੇ ਨਹੀਂ ਤੁਹਾਡੀ ਸੁਣਨਗੇ। ਇਹ ਤਾਂ ਇਹ ਤਾਂ ਆਪਣੇ ਮਤਲਬੀ ਲੋਕ ਹੈ। Punjab ਦੇ ਵਿੱਚ ਸਾਢੇ ਬਾਰਾਂ ਹਜ਼ਾਰ ਪਿੰਡ ਹੈਗਾ ਤੇ ਸਾਢੇ ਬਾਰਾਂ ਹਜ਼ਾਰ ਦੇ ਵਿੱਚੋਂ ਮੇਰਾ ਜਿੱਥੋਂ ਤੱਕ ਆਈਡੀਆ ਹੈਗਾ, ਹਜ਼ਾਰ ਪਿੰਡ ਦੇ ਵਿੱਚ ਤਾਂ ਸਿਵੇ ਵੱਖਰੇ ਵੱਖਰੇ ਆ। ਇਹ ਤਾਂ ਮਰਨ ਤੋਂ ਬਾਅਦ ਮਰਨਾ ਹੀ ਨਹੀਂ ਇੱਕ ਕਰ ਸਕੇਗੇ, ਜਿਉਣਾ ਇੱਕ ਕਿਵੇਂ ਕਰਨਗੇ? ਇਹ ਤਾਂ ਵੀਰਾ ਇਹੋ ਜਿਹੀ ਗੱਲ ਹੈ, ਇਹ ਵਿਸ਼ਵਜੀਤ ਦਾ ਭਰਮ ਹੈ ਕਿ ਇਹ ਲੋਕ ਮੇਰੇ ਮਗਰ ਆਉਣਗੇ। ਇਹ ਨਹੀਂ ਆਉਣਗੇ ਬਾਈ ਤੇਰੇ ਮਗਰ, ਤੇਰੇ ਮਗਰ ਤੇਰਾ ਲਾਣਾ ਹੀ ਆਊਗਾ, ਕਿਉਂਕਿ Punjab ਦੀਆਂ ਜਿਹੜੀਆਂ ਜਥੇਬੰਦੀਆਂ, ਹੁਣ Punjab ਦਾ ਪਥਰਾਲਾ ਕਾਂਡ ਹੋਇਆ, ਅਸੀਂ ਸਾਡੇ ਜਿਹੜਾ ਹੈਗਾ ਮੋਰਚੇ ਵੱਲੋਂ ਉੱਥੇ ਜਾ ਕੇ ਪੂਰਾ ਅਸੀਂ ਅੰਦੋਲਨ ਕੀਤਾ।
ਆਇਆ ਵੀ ਹੈ ਜੀ।
ਜੈਤੋ ਵਾਲਾ ਹੋਇਆਗਾ ਕਾਂਡ, ਮਜਬੀਆਂ ਦਾ ਮੁੰਡਾ ਐਮਐਲਏ ਦੀ ਗੱਡੀ ਨੇ ਮਾਰਤਾ, ਅਸੀਂ ਉੱਥੇ ਜਾ ਕੇ ਵੀ ਗਏ, ਠੀਕ ਹੈ ਜੀ। ਇਸ ਕਰਕੇ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਸਾਨੂੰ ਸਾਡੇ ਲੋਕਾਂ ਦਾ ਦਰਦ ਹੈ। ਇਹ ਇਹ ਤਾਂ ਹਰ ਹਰ ਪੱਖੋਂ ਮਜ਼ਬੂਤ ਹੈ, ਇਹਨਾਂ ਨੂੰ ਤਾਂ ਲੋੜ ਨਹੀਂ ਗੀ। ਇਹ ਇਹ ਸਾਧ ਸਾਧਨ ਸੰਪੰਨ ਬੰਦੇ ਨੇਗੇ, ਇਹ ਪਿਛਲੇ ਪੰਜਾਹ ਸਾਲਾਂ ਤੋਂ ਸੱਤਾ 'ਚ ਬੈਠੇ ਹੈ ਤੇ ਸਾਡੇ ਲੋਕ ਸੱਤਾ 'ਚ ਥੋੜ੍ਹਾ ਹੀ ਹੈ। ਸਾਡੇ ਲੋਕ ਜਿਹੜੇ ਜਿੱਤ ਕੇ ਜਾਂਦੇ ਉਹ ਤਾਂ ਉਹਨਾਂ ਦੇ ਟੌਟ ਹੈ। ਇੱਥੇ ਪਿੰਡਾਂ 'ਚ ਅਸੀਂ ਇਹਨਾਂ ਦੇ ਸੀਰੀਆਂ, ਵਿਧਾਨ ਸਭਾ 'ਚ ਸਾਡੇ ਵਾਲੇ ਐਮਐਲਏ ਇਹਨਾਂ ਦੇ ਸੀਰੀ ਹੈ, ਐਮਪੀ 'ਚ ਸਾਡੇ ਉਹ ਜਿਹੜੇ ਐਮਪੀ ਬਣ ਕੇ ਜਾਂਦੇ ਉਹ ਉੱਥੇ ਪਾਰਲੀਮੈਂਟ 'ਚ ਸੀਰੀ ਹੈ। ਇਹ ਤਾਂ ਸੀਰੀਆਂ ਨੂੰ ਲੈ ਜਾਂਦੇ ਆ। ਜੇ ਸਹੀ ਮਾਇਨੇ 'ਚ ਲੈ ਜਾਣਾ ਚਾਹੁੰਦੇ ਆ ਤਾਂ ਸਾਡੇ ਨਾਲ ਗੱਲ ਕਰਨ, ਕਰਨੈਲ ਸਿੰਘ ਵਰਗੇ ਨਾਲ ਗੱਲ ਕਰਨ, ਇਹ ਵੀ ਆ ਜਾ ਭਾਈ ਤੈਨੂੰ ਅਸੀਂ ਕਰਦੇ ਹਾਂ ਗੱਲ। ਨਹੀਂ ਕਰਨਗੇ। ਕਿਉਂ? ਉਹਨਾਂ ਨੂੰ ਜਾਣਦੇ ਆ ਵੀ ਇਹ ਇਹ ਤਾਂ ਆਪਦੇ ਵਾਲੇ ਸਮਾਜ ਤੋਂ ਬਿਨਾਂ ਮੂਤਣਗੇ ਨਹੀਂ। ਜਿਵੇਂ ਉਹ ਪਤਾ ਹੈ ਵੀ ਅਸੀਂ ਜਾਤ ਤੋਂ ਬਿਨਾਂ ਨਹੀਂ ਮੂਤਦੇ ਤੇ ਕਰਨੈਲ ਸਿੰਘ ਹੋਰੀ ਆਪਦੇ ਸਮਾਜ ਤੋਂ ਬਿਨਾਂ ਨਹੀਂ ਮੂਤਦੇ, ਇਹ ਤਾਂ ਬਰਾਬਰ ਗੱਲ ਹੈਗੀ।
ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ, ਜਿਹੜੇ ਲੋਕ ਵਿਸ਼ਵਦੀਪ ਦੇ ਪਿੱਛੇ ਵੀ ਗਏ ਜਾਂ ਲੱਖੇ ਸਿਧਾਣੇ ਦੇ ਬਹੁਤ ਸਾਰੇ ਸਮਰਥਕ ਆ?
ਜਿਹੜੇ ਲੋਕ ਵਿਸ਼ਵਜੀਤ ਦੇ ਪਿੱਛੇ ਗਏ, ਜਿੰਨੀਆਂ ਵੀ ਜਥੇਬੰਦੀਆਂ ਗਈਆਂ, ਜੋ ਬਹੁਜਨ ਸਮਾਜ ਦੀਆਂ ਜਥੇਬੰਦੀਆਂ, ਐਸੀ ਸਮਾਜ ਦੀਆਂ ਜਥੇਬੰਦੀਆਂ, ਉਹਨਾਂ ਦਾ ਮੈਂ ਤਾਂ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ, ਕਿਉਂਕਿ ਅੱਜ ਦਾ ਜਿਹੜਾ ਯੁੱਗ ਹੈ ਸਾਡੇ ਸਮਾਜ ਦੇ ਵਾਸਤੇ ਜਿਹੜਾ ਵੀ ਬੰਦਾ ਕੰਮ ਕਰਦਾ ਹੈ, ਆਵਾਜ਼ ਉਠਾਉਂਦਾ ਹੈ, ਅਗਰ ਉਸ ਤੇ ਬਿਪਤਾ ਪੈਂਦੀ ਹੈ ਤਾਂ ਉਹ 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 ਗਾ ਕਈਆਂ ਗੁਰੂਆਂ ਨੇ ਕਿਹਾ ਕਿ ਆਓ ਸਤਿਗੁਰ ਦੇ ਪਿਆਰਿਓ ਰਲ ਬੈਠੋ ਭਾਈ ਜੈਸੇ ਮਧੂ ਮਖੀਰਾ। ਤੇ ਜਿੰਨਾ ਚਿਰ ਮਧੂ ਮੱਖੀਆਂ ਬਣ ਕੇ ਰਹਿਣਗੀਆਂ ਤੇ ਸਮਾਜ ਦਾ ਕੰਮ ਬਣਦਾ ਰਹੂਗਾ। ਸਮਾਜ ਬੇਕਸੂਰ ਹੈ। ਅਸੀਂ ਉਹਨਾਂ ਨੂੰ ਆਖੀ ਨਾ ਵੀ ਇਹ ਸਾਨੂੰ ਵੋਟ ਨਹੀਂ ਦਿੰਦੇ, ਇਹ ਸਾਡੇ ਮਗਰ ਨਹੀਂ ਲੱਗਦੇ, ਇਹ ਉਹਨਾਂ ਦਾ ਕਸੂਰ ਨਹੀਂ ਹੈ। ਇਹ ਤਾਂ ਸਦੀਆਂ ਤੋਂ ਦਬੇ ਹੋਏ ਲੋਕ ਆ ਵਿਚਾਰੇ। ਇਹਨਾਂ 'ਚ ਚੇਤਨਤਾ ਪੈਦਾ ਕਰਨ ਦੀ ਜ਼ਰੂਰਤ ਹੈ, ਇਹਨਾਂ 'ਚ ਜਾਗਰਤਾ ਪੈਦਾ ਜ਼ਰੂਰਤ ਜ਼ਰੂਰਤ ਹੈ ਕਰਨ ਦੀ, ਇਹਨਾਂ ਦੇ ਵਿੱਚ ਇੱਕ ਸਮਾਜਿਕ ਦਰਦ ਪੈਦਾ ਕਰਨ ਦੀ ਜ਼ਰੂਰਤ ਹੈ, ਇਹਨਾਂ ਦੇ ਵਿੱਚ ਗੁਲਾਮੀ ਦਾ ਅਹਿਸਾਸ ਪੈਦਾ ਕਰਨ ਦੀ ਜ਼ਰੂਰਤ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਕਿ ਗੁਲਾਮ ਕੋ ਅਹਿਸਾਸ ਕਰਾ ਦੋ ਕਿ ਤੁਮ ਗੁਲਾਮ ਹੋ, ਉਹ ਬਗਾਵਤ ਕਰ ਦੇਗਾ। ਇਹਨਾਂ ਦੇ ਵਿੱਚ ਗੁਲਾਮੀ ਦਾ ਅਹਿਸਾਸ ਭਰਨ ਦੀ ਜ਼ਰੂਰਤ ਹੈ, ਇਹ ਫਿਰ ਬਗਾਵਤ ਕਰਨਗੇ, ਓਨਾ ਚਿਰ ਇਹ ਬਗਾਵਤ ਨਹੀਂ ਕਰ ਸਕਦੇ। ਜਾਗਰਤਾ ਦੀ ਜ਼ਰੂਰਤ ਹੈ, ਘਰ ਘਰ ਜਾ ਕੇ ਦੱਸਣ ਦੀ ਜ਼ਰੂਰਤ ਹੈ। ਇਹ ਦੱਸਣਾ ਕਿ ਸਾਡੇ ਪੁਰਖਿਆਂ ਨੇ ਕੀ ਕੀਤਾ, ਗੁਰੂਆਂ ਦੇ ਨਾਲ ਸਾਡੇ ਪੁਰਖੇ ਕਿਵੇਂ ਚੱਲੇ, ਸਾਨੂੰ ਅਧਿਕਾਰ ਦੇਣ ਵਾਲੇ ਕੌਣ ਹੈ, ਸਾਨੂੰ ਇੱਥੋਂ ਤੱਕ ਲਿਆਉਣ ਵਾਲੇ ਕੌਣ ਹੈ, ਇਹ ਦੱਸਣ ਦੀ ਜ਼ਰੂਰਤ ਹੈ ਇਹਨਾਂ ਨੂੰ ਘਰ ਘਰ, ਫਿਰ ਜਾ ਕੇ ਗੱਲ ਬਣੇਗੀ।
ਸੋ ਸਾਥੀਓ, ਇਹ ਸਨ ਕਰਨੈਲ ਸਿੰਘ ਔਡਾ, ਜਨਤਾ ਅਧਿਕਾਰ ਮੋਰਚਾ ਸਿਰਸਾ ਹਰਿਆਣਾ ਤੋਂ। ਇਹਨਾਂ ਨਾਲ ਗੱਲਬਾਤ ਕੀਤੀ ਹੈ। ਜਿਹੜਾ ਭਖਦਾ ਮਸਲਾ ਤੁਹਾਨੂੰ ਪਤਾ ਹੀ ਆ, ਕਿਹੜਾ ਹੁਣ ਮੁੱਦਾ ਚੱਲ ਰਿਹਾ ਕਿ ਜਿਹੜਾ Lok awaz tv ਦਾ ਪੱਤਰਕਾਰ ਮਨਿੰਦਰ, ਉਹਨੂੰ ਧਮਕੀ ਆਈ ਸੀਗੀ ਲੱਖੇ ਸਿਧਾਣੇ ਵੱਲੋਂ। ਹੋ ਸਕਦਾ ਉਹਨਾਂ ਦਾ ਥੋੜ੍ਹੇ ਦਿਨਾਂ ਬਾਅਦ ਰਾਜੀਨਾਮਾ ਵੀ ਹੋ ਜਾਏ, ਪਰ ਜਿਹੜੇ ਸਮਾਜ ਦੇ ਵਿੱਚ ਲੋਕ ਕੰਮ ਕਰਦੇ ਨੇ ਉਹਨਾਂ ਦੀ ਰਾਏ ਇਹਨਾਂ ਵਿਸ਼ਿਆਂ 'ਤੇ ਆਪਾਂ ਪੱਤਰਕਾਰ ਦਾ ਫਰਜ਼ ਹੁੰਦਾ ਕਿ ਉਹਨਾਂ ਦੀ ਰਾਏ ਲੈਣੀ। ਸੋ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਤੁਸੀਂ ਲੱਖੇ ਸਿਧਾਣੇ ਦੇ ਹੱਕ ਵਿੱਚ ਹੋ ਜਾਂ ਪੱਤਰਕਾਰ ਦੇ ਹੱਕ ਵਿੱਚ ਹੋ? ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ।